ਜਦੋਂ ਮੇਰੀ ਦੂਜੀ ਗੁੜੀਆ ਹੋਈ ਆ, ਏਕਮ ਕੌਰ ਸੰਧੂ, ਉਸ ਟਾਈਮ ਮੈਂ ਤੇ ਮੇਰੀ ਪਹਿਲੀ ਗੁੜੀਆ ਜਪਜੀ ਕੌਰ ਸੰਧੂ ਆਪਰੇਸ਼ਨ ਥੀਏਟਰ ਦੇ ਬਾਹਰ ਬੜੇ ਐਕਸਾਈਟਡ ਖੜੇ ਸੀਗੇ ਕਿ ਫਟਾਫਟ ਕੋਈ ਨਰਸ ਆਵੇ ਤੇ ਸਾਨੂੰ ਇੱਕ ਕਿਊਟ ਜਿਹਾ ਬੱਚਾ ਫੜਾ ਦੇਵੇ। ਸਾਡੇ ਦਿਲ ਦੇ ਵਿੱਚ ਇਦਾਂ ਦਾ ਕੁਝ ਨਹੀਂ ਸੀ ਕਿ ਮੁੰਡਾ ਹੋਵੇ, ਜੋ ਵੀ ਹੋਵੇ ਠੀਕ ਹੋਵੇ, ਤੰਦਰੁਸਤ ਹੋਵੇ, ਹਨਾ। ਉਸੇ ਟਾਈਮ ਨਰਸ ਨੇ ਮੈਨੂੰ ਆਵਾਜ਼ ਮਾਰੀ, ਮੈਂ ਅੰਦਰ ਗਿਆ। ਨਰਸ ਨੇ ਕਿਹਾ ਕਿ ਗੁੜੀਆ ਹੋਈ ਹੈ। ਮੈਂ ਬਹੁਤ ਜ਼ਿਆਦਾ ਖੁਸ਼ ਹੋਇਆ। ਉਹਨਾਂ ਨੇ ਮੇਰੇ ਹੱਥ 'ਚ ਫੜਾਈ ਮੇਰੀ ਗੁੜੀਆ ਤੇ ਮੈਂ ਮੱਥੇ ਨੂੰ ਲਾਇਆ, ਉਸ ਅਕਾਲ ਪੁਰਖ ਦਾ, ਬਾਬੇ ਨਾਨਕ ਦਾ ਧੰਨਵਾਦ ਕੀਤਾ। ਆਪਰੇਸ਼ਨ ਥੀਏਟਰ 'ਚੋਂ ਬਾਹਰ ਆਇਆ ਤਾਂ ਆਂਟੀ ਇੱਕ ਖੜੀ ਸੀ ਉੱਥੇ, ਕਹਿੰਦੇ, ਬੇਟਾ ਕੀ ਹੋਇਆ? ਮੈਂ ਕਿਹਾ ਜੀ ਗੁੜੀਆ ਹੋਈ ਹੈ। ਕਹਿੰਦੇ ਚੱਲ ਕੋਈ ਨਾ। ਮੈਂ ਕਿਹਾ ਆਂਟੀ ਚੱਲ ਕੋਈ ਨਾ ਨਹੀਂ ਕਹਿਣਾ, ਕਿਉਂਕਿ ਸਾਰੇ ਸੰਸਾਰ ਨੂੰ ਜੰਮਣ ਵਾਲੀ, ਤੁਹਾਨੂੰ ਜੰਮਣ ਵਾਲੀ, ਮੈਨੂੰ ਜੰਮਣ ਵਾਲੀ ਤੇ ਉਹ ਪੀਰ ਪੈਗੰਬਰਾਂ ਨੂੰ ਜੰਮਣ ਵਾਲੀ ਇਹੀ ਆ। ਕਹਿੰਦੇ ਨਹੀਂ, ਮੈਂ ਤਾਂ ਵੈਸੇ ਕਿਹਾ। ਮੈਂ ਕਿਹਾ ਤੁਸੀਂ ਵੈਸੇ ਨਹੀਂ ਕਿਹਾ ਆਂਟੀ, ਇਦਾਂ ਨਹੀਂ ਕਹਿਣਾ, ਅਸੀਂ ਬਹੁਤ ਖੁਸ਼ ਹਾਂ, ਕਿਉਂਕਿ ਇਹ ਸਿਚੁਏਸ਼ਨ ਇਦਾਂ ਦੀ ਆ, ਇੱਥੇ ਉਸ ਅਕਾਲ ਪੁਰਖ ਨੂੰ ਪਤਾ ਉਹਨੇ ਸਾਨੂੰ ਕੀ ਦੇਣਾ ਹੈ। ਅਸੀਂ ਸ਼ੋਰੂਮ 'ਚ ਜਾ ਕੇ ਗੱਡੀ ਦੀ ਡਿਮਾਂਡ ਕਰ ਸਕਦੇ ਹਾਂ, ਅਸੀਂ ਆਹ ਲੈਣੀ ਹੈ ਜਾਂ ਉਹ ਲੈਣੀ ਆ। ਕੋਠੀ ਦੀ ਡਿਮਾਂਡ ਕਰ ਸਕਦੇ ਹਾਂ, ਅਸੀਂ ਉੱਥੇ ਲੈਣੀ ਆ, ਉੱਥੇ ਲੈਣੀ ਆ ਜਾਂ ਇਦਾਂ ਦੀ ਲੈਣੀ ਆ, ਪਰ ਇੱਥੇ ਅਸੀਂ ਡਿਮਾਂਡ ਨਹੀਂ ਕਰ ਸਕਦੇ, ਕਿਉਂਕਿ ਇੱਥੇ ਉਸ ਪਾਲਣਹਾਰੇ ਨੂੰ ਸਭ ਪਤਾ ਕਿਹਨੂੰ ਕੀ ਦੇਣਾ। ਅਸੀਂ ਬਹੁਤ ਖੁਸ਼ ਹਾਂ। ਸਭ ਤੋਂ ਵੱਡੀ ਗੱਲ ਮੇਰੇ ਲਈ ਇਹ ਹੈ ਕਿ ਮੇਰੀ ਮਾਂ ਏਕਮ ਕੌਰ ਸੰਧੂ ਦੀ ਦਾਦੀ ਬਹੁਤ ਜ਼ਿਆਦਾ ਖੁਸ਼ ਹੈ, ਫਿਰ ਅਸੀਂ ਕਿਸੇ ਤੋਂ ਕੀ ਲੈਣਾ? ਕੰਪਲੀਟ ਫੈਮਿਲੀ, ਪਰਮਾਤਮਾ ਮਿਹਰ ਕਰੇ, ਦੋਨੇ ਕੁੜੀਆਂ ਵਧੀਆ ਤੰਦਰੁਸਤ ਰਹਿਣ, ਸਕਸੈਸ ਹੋਣ ਜ਼ਿੰਦਗੀ ਦੇ ਵਿੱਚ, ਬਸ ਹੋਰ ਕੀ ਚਾਹੀਦਾ ਆਪਾਂ ਨੂੰ। And I'm very happy, thanks God.